ਮੀਂਹ ਦੇ ਨਾਲ ਪੂਰੀ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਮੀਂਹ ਹੈ ਜਿਹੜਾ ਪੂਰਾ ਪੈ ਰਿਹਾ ਬਈ। ਗਰਮੀ ਤੋਂ ਰਾਹਤ ਮਿਲ ਗਈ। ਮੀਂਹ ਆ ਜਿਹੜਾ ਜ਼ੋਰਾਂ ਨਾਲ ਪੈ ਰਿਹਾ, ਹਵਾ ਚੱਲ ਰਹੀ ਹੈ। ਮੱਕੀ ਦੇ ਅਚਾਰ ਪਾਉਣ ਵਾਲਾ ਵੀ ਥੋੜ੍ਹਾ ਜਿਹਾ ਹੋਇਆ, ਇਹਨਾਂ ਨੇ ਅਚਾਰ ਪਾਉਣਾ, ਥੋੜ੍ਹਾ ਲੇਟ ਹੋ ਜੂ ਕੰਮ, ਪਰ ਮੀਂਹ ਪੈ ਰਿਹਾ। ਮੀਂਹ ਹੈ ਜਿਹੜਾ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਵੀਰੇ। ਗਰਮੀ ਬਹੁਤ ਸੀ ਦੋ ਤਿੰਨ ਦਿਨਾਂ ਦੀ, ਅੱਜ ਗਰਮੀ ਤੋਂ ਜਿਹੜੀ ਰਾਹਤ ਮਿਲ ਗਈ ਹੈ। ਪੂਰੀ ਜ਼ੋਰਦਾਰ ਵਰਖਾ ਜਿਹੜੀ ਹੋ ਰਹੀ ਹੈ। ਮੀਂਹ ਦਾ ਪੂਰਾ ਲੁਤਫ ਆਨੰਦ ਲਿਆ ਜਾ ਰਿਹਾ। ਪੰਤਾਲੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ। ਨੈਚੁਰਲ ਵਾਈਬਸ ਆ ਰਹੀ ਹੈ ਵੀਰੇ। ਸ਼ਿਮਲੇ ਵਾਲਾ ਮੌਸਮ ਹੋ ਗਿਆ ਲਗਭਗ। ਠੰਡ, ਗਰਮੀ ਤੋਂ ਰਾਹਤ। ਦੋ ਤਿੰਨ ਦਿਨਾਂ ਦੀ ਬਹੁਤ ਗਰਮੀ ਸੀ। ਦੋ ਤਿੰਨ ਦਿਨਾਂ ਦੀ ਗਰਮੀ ਪੈ ਰਹੀ ਸੀ, ਪੂਰੀ ਜ਼ੋਰਦਾਰ ਮੀਂਹ ਪੈ ਰਿਹਾ। ਲਗਭਗ ਪੰਜ ਦਸ ਮਿੰਟ ਹੋ ਗਏ ਮੀਂਹ ਪੈਂਦੇ ਨੂੰ। ਬਹੁਤ ਗਰਮੀ ਸੀ ਬਈ ਤਿੰਨ ਚਾਰ ਦਿਨਾਂ ਦੀ, ਲੱਗਦਾ ਸੀ ਵੀ ਮੀਂਹ ਪਊਗਾ ਹੀ ਪਊਗਾ। ਬਹੁਤ ਜ਼ੋਰਦਾਰ ਬਾਰਿਸ਼ ਹੋ ਰਹੀ ਹੈ।
Surendrawal, please pick up the phone.
ਗਰਮੀ ਤੋਂ ਰਾਹਤ ਮਿਲੀ। ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਅੱਜ ਤੇਜ਼ ਵਰਖਾ ਤੇ ਮੀਂਹ ਪੈ ਰਿਹਾ। ਪਿਛਲੇ ਪੰਦਰਾਂ ਮਿੰਟਾਂ ਤੋਂ ਪੈ ਰਿਹਾ ਬਾਈ ਮੀਂਹ। ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਵੀਡੀਓ ਨੂੰ ਲਾਈਕ ਕਰ ਦਿਓ।
ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ, ਵਿਲੇਜ ਰਾਜੀਆ, ਜ਼ਿਲ੍ਹਾ में हो रही है बारिश। पंजाब में जिला बरनाला में बारिश हो रही है।
ਸੂਰਤ।
ਸੜਕਾਂ ਤੇ ਪਾਣੀ ਜਿਹੜਾ ਪੂਰਾ ਵੀਰੇ। ਪੰਤਾਲੇ ਫੁੱਲ ਚੱਲ ਰਹੇ ਨੇ, ਗਰਮੀ ਤੋਂ ਮਿਲ ਗਈ ਰਾਹਤ। ਮੀਂਹ 'ਚ ਭਿੱਜਦੇ ਆ ਰਹੇ ਨੇ ਸਾਹਮਣੇ ਕਿਸਾਨ, ਫਾਰਮਰ ਸਕੂਟਰੀ ਲੈ ਕੇ ਆ ਰਹੇ ਨੇ, ਇਲੈਕਟ੍ਰਿਕ ਸਕੂਟਰੀ ਉਹ ਆ ਰਹੇ ਨੇ ਸਾਹਮਣੇ। ਦੇਖੋ ਬਈ, ਇੱਕ ਆਹ ਆ ਗਿਆ ਬਲੈਕ ਡੌਗ, ਮੀਂਹ ਦੇ ਵਿੱਚ ਨਿਕਲਿਆ ਵਾਰੀ। ਹੁਣ ਵਰਖਾ ਜਿਹੜੀ ਘਟ ਗਈ ਬਈ, ਮੀਂਹ ਘਟ ਗਿਆ, ਪਹਿਲਾਂ ਬਹੁਤ ਤੇਜ਼ ਸੀ। ਕਮ ਸੇ ਕਮ ਗਰਮੀ ਤੋਂ ਰਾਹਤ ਮਿਲ ਗਈ ਮੀਂਹ ਪੈਣ ਦੇ ਨਾਲ। ਪਿਛਲੇ ਦਸ ਮਿੰਟਾਂ ਤੋਂ ਪੈ ਰਿਹਾ, ਪੰਦਰਾਂ ਮਿੰਟਾਂ ਤੋਂ ਮੀਂਹ। ਉੱਧਰ ਦੇਖੋ, ਪੰਤਾਲਾ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਮੀਂਹ ਵਧੀਆ ਮੀਂਹ ਹੈ। ਇੱਧਰ ਸੜਕ ਦੇਖੋ, ਪਾਣੀ ਨਾਲ ਭਰੀ ਜਾਂਦੀ ਹੈ, ਟੋਬੇ ਵਾਂਗੂ ਬਣ ਗਿਆ ਸੜਕ ਦੇ ਉੱਤੇ ਜਲ ਸਥਲ। ਮੌਸਮ ਠੰਡਾ ਹੋ ਗਿਆ, ਨਜ਼ਾਰੇਦਾਰ ਮੌਸਮ ਹੋ ਗਿਆ ਜੀ।
ਪਿਛਲੇ ਵੀਹ ਮਿੰਟਾਂ ਤੋਂ ਮੀਂਹ ਪੈ ਰਿਹਾ, ਠੰਡ ਹੋ ਗਈ, ਪਾਣੀ ਪਾਣੀ ਹੋ ਗਿਆ ਸੜਕ ਤੇ ਤੇ ਵਧੀਆ ਪਾਣੀ ਸੜਕ। ਇੱਧਰ ਪੰਤਾਲਾ ਜੀ ਚੱਲ ਰਹੇ ਨੇ ਜ਼ੋਰਾਂ ਨਾਲ। ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਵਧੀਆ ਮੀਂਹ ਪੈ ਰਿਹਾ ਵੀਹ ਪੱਚੀ ਮਿੰਟਾਂ ਤੋਂ ਪਿਛਲਿਆਂ ਤੋਂ। ਪੰਤਾਲੇ ਵੀ ਵਧੀਆ ਚੱਲ ਰਹੇ ਨੇ। ਤੁਸੀਂ ਕਿੱਥੋਂ ਕਿੱਥੋਂ ਲਾਈਵ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਈ। ਹੁਣ ਮੀਂਹ ਥੋੜ੍ਹਾ ਜਿਹਾ ਘਟਿਆ ਪਰ ਪੈ ਰਿਹਾ, ਠੰਡ ਹੋ ਗਈ। ਦੋ ਤਿੰਨ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ। ਹੋਰ ਵੀ ਉਹ ਦੇ ਜਾਂਦਾ ਉਹ ਕੱਲ੍ਹ ਨੂੰ ਆਊਂਗਾ ਮੈਂ, ਉਹ ਕੱਲ੍ਹ ਨੂੰ ਕਰਾ ਦੀ। ਮੀਂਹ ਆ ਜਿਹੜਾ ਪਿਛਲੇ ਵੀਹ ਪੱਚੀ ਮਿੰਟਾਂ ਤੋਂ ਪੈ ਰਿਹਾ, ਹੁਣ ਘਟ ਗਿਆ। ਪਾਣੀ ਵਧੀਆ ਪਾਣੀ ਸੜਕ ਦੇ ਉੱਤੇ ਖੜਾ ਹੋ ਗਿਆ, ਠੰਡ ਹੋ ਗਈ। ਧੰਨਵਾਦ ਸਰ।